ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਚੰਗੀਆਂ ਟੌਪ ਕਲਾਸ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸਿਓ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 8195020851।
ਚੰਗੀਆਂ ਵੈੜਾਂ ਵੀਰੇ ਆ ਗਈਆਂ ਟੌਪ ਕਲਾਸ।
ਭਾਜੀ ਤੁਹਾਨੂੰ ਪਤਾ, ਤੁਹਾਨੂੰ ਸੱਦੀ ਤੇ ਉਦਣ ਜਿੱਦਣ ਕੋਈ ਆਪਣੇ ਕੋਲ ਸਿਰਾ ਗੱਲਬਾਤ ਹੋਏ ਨਾ, ਫੇਰ ਹੀ ਸੱਦੀਦਾ ਵਾ, ਐਵੇਂ ਨਹੀਂ ਮਤਲਬ ਅੱਜ ਵੀਡੀਓ ਪਾਲਾ ਸਵੇਰੇ ਪਾਲਾ।
ਬਿਲਕੁਲ ਬਿਲਕੁਲ ਬਿਲਕੁਲ, ਕਿਆ ਬਾਤ ਆ ਜੀ।
ਵੱਛੀਆਂ ਜਿਹਨੂੰ ਕਹਿੰਦੇ ਨਾ ਲਾਹੀ ਚੀਜ਼ ਹੈ, ਮਤਲਬ ਜਿੱਦਾਂ ਕੈਲਸ਼ੀਅਮ ਦੀ ਬੋਤਲ ਤੇ ਫੋਟੋ ਹੁੰਦੀ ਹੈ ਨਾ, ਉਹ ਚੀਜ਼ ਹੈ।
ਬਿਲਕੁਲ ਵੀਰੇ ਬਿਲਕੁਲ ਬਿਲਕੁਲ ਬਿਲਕੁਲ,
ਕੋਈ ਨਿੰਦ ਭਾਵੇਂ ਲਏ ਭਾਵੇਂ ਨਾ ਆਣ ਕੇ ਲਏ, ਸੌਦਾ ਬਣੇ, ਮਤਲਬ ਕੋਈ ਆਣ ਕੇ ਨਾ ਇਹ ਨਹੀਂ ਕਹਿ ਸਕਦਾ ਵੀ ਕਿਸੇ ਗੱਲੋਂ ਵੀ ਵੱਛੀਆਂ ਖੜੀਆਂ।
ਹਾਂਜੀ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ। ਆਹ ਇਹ ਖੀਰਾ ਬੱਚਾ ਵਾ ਮਤਲਬ 18 ਮਹੀਨੇ।
ਤੇ ਇੱਕ ਅੱਛਾ, ਇਹ ਤੋਂ ਸ਼ੁਰੂ ਕਰ ਲਈਏ ਵੀਰੇ।
ਹਾਂਜੀ ਹਾਂਜੀ।
ਖੀਰੀ ਵੱਛੀ ਆ ਗਈ ਹੈ ਨਾ ਜੀ?
ਇਹ ਖੀਰੀ ਆ ਮੂੰਹ ਦੀ, ਦੋ ਦੇ ਦੰਦ ਇੰਨੇ ਨੇ ਕੱਢੇ ਆ ਜੀ ਨਿੱਕੇ ਨਿੱਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਆਪਣੇ ਲਾਗੋਂ ਹੀ ਫਾਰਮ ਦੇ ਵਿੱਚੋਂ ਲਈ ਆ, ਬਹੁਤ ਚੰਗੀ ਵੱਛੀ ਹੈ।
ਤੇ
ਦੁੱਧ ਰਮਾਨ ਨਾਲ ਵੱਛੀ 25 ਤੋਂ ਪਲੱਸ ਹੀ ਭਰੂਗੀ ਇਸ ਟਾਈਮ।
ਕਿੰਨਾ ਟਾਈਮ ਖੜਦੀ ਵੀਰੇ?
ਅਜੇ 10 ਤੋਂ 12 ਦਿਨ ਲੈਂਦੀ ਹੈ।
10 ਤੋਂ 12 ਦਿਨ।
ਹਾਂਜੀ।
ਤੋਰੋ ਵੀਰ ਜੀ। ਵੇਖੋ ਵੀਰੋ, ਖੀਰੀ ਵੇਰ ਆ ਗਈ ਆ, ਡੱਬੀ ਵੱਛੀ ਆ, ਚੰਗੀ ਸ਼ਕੀਨ ਆ। ਬਾਕੀ ਵੀਰੋ ਕੱਦ ਕਾਠ ਵੇਖ ਲਓ, ਹੁਣ ਤੋਂ ਚੰਗਾ ਕੱਦ ਕੱਢਿਆ ਵੱਛੀ ਨੇ। ਥਣ ਥੁਣ ਚੈੱਕ ਕਰ ਲਓ ਵੀਰੋ। ਵੇਖੋ ਵੀਰੋ, ਚੰਗੀ ਵੈੜ ਆ, ਖੀਰੀ ਆ ਗਈ ਆ। ਥਣ ਥੁਣ ਚੈੱਕ ਕਰ ਲਓ, ਨੋਕ ਵਾਲਾ ਥਣ ਆ। ਤੋਰੋ ਵੀਰ ਜੀ, ਤੋਰੋ, ਲੰਮੀ ਤੋਰੋ, ਤੋਰੋ ਤੋਰੋ,
ਰੁਕ ਜਾ, ਰੋਜ਼ ਇੱਕ ਮਿੰਟ
ਐ ਨੂੰ ਘੁਮਾ ਲਿਓ, ਤੋਰ ਲਿਓ, ਤੋਰ ਦੋ ਵੀਰ ਜੀ। ਲੈ ਕਿੰਨਾ ਕੁ ਦੁੱਧ ਚਵਾਜੂ ਵੀਰ ਜੀ ਵੱਛੀ ਪਹਿਲਾ ਸੂਆ ਜੀ?
ਦੁੱਧ ਵੱਛੀ ਰਮਾਨ ਨਾਲ 25 ਪਲੱਸ ਕੱਢੂਗੀ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ, ਫਾਰਮ ਚੋਂ ਲਈ ਹੈ ਕਿਹੜੀ ਵੀ ਘਰ ਤੋਂ ਲਈ ਹੈ।
ਬਿਲਕੁਲ ਵੀਰ ਜੀ ਬਿਲਕੁਲ,
ਮਤਲਬ ਜਿਹੜੇ ਵੀਰ ਨੂੰ ਤੇ ਇਹਦਾ ਪਤਾ ਵਾ, ਜਿਹਨੂੰ ਇਹ ਨਹੀਂ ਪਤਾ ਇਹ ਗਾਂ ਵਾ ਕਿ ਮੱਝ ਆ, ਉਹ ਵੀਰ ਨੂੰ ਤਾਂ ਨਹੀਂ ਪਤਾ ਲੱਗਣਾ।
ਹਾਂਜੀ,
ਜਿਹਨੂੰ ਪਰਖਾ ਉਹਨੇ ਵੇਖ ਹੀ ਲੈਣੀ ਹੈ ਵੀ ਕਿੰਨਾ ਦੁੱਧ ਦਊਗੀ, ਕਿਹੜੀ ਨਸਲ ਆ। ਆਪਾਂ ਸਿਫਤ ਕਰੀ ਜਾਈਏ ਉਹ ਕੋਈ ਫਾਇਦਾ ਨਹੀਂ, ਜਿਹੜੀ ਸਿਫਤ ਕਰਾਉਣ ਵਾਲੀ ਚੀਜ਼ ਹੁੰਦੀ ਉਹਦੀ ਕਰੇ ਕਿ ਨਹੀਂ, ਦੂਜੀ ਬੰਦੇ ਐਵੇਂ ਕਰੀ ਜਾਏ ਮਤਲਬ ਉਹ ਕੋਈ ਗੱਲ ਨਹੀਂ ਬਣਦੀ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ ਬਿਲਕੁਲ ਵੀਰੇ ਬਿਲਕੁਲ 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 ਵੀਰੇ ਬਿਲਕੁਲ।
ਹਾਂਜੀ ਹਾਂਜੀ
ਨਾਲੇ ਵੀਰੇ ਚੰਗੀ ਚੀਜ਼ ਤਾਂ ਆਪ ਮੂੰਹੋਂ ਬੋਲਦੀ ਆ, ਹਨਾ ਜੀ?
ਹਾਂਜੀ ਹਾਂਜੀ। ਉਹ ਸਾਹਮਣੇ ਲੱਭਦੀ ਪਈ, ਆਪਾਂ ਐਵੇਂ ਸਿਫਤ ਕਰੀ ਜਾਈਏ ਬਹੁਤ ਚੰਗੀ ਬਹੁਤ ਚੰਗੀ, ਉਹਦੇ ਵਿੱਚ ਤਾਂ ਕੋਈ ਫਾਇਦਾ ਹੀ ਨਹੀਂ, ਕਿ ਨਹੀਂ।
ਸਾਹਮਣੇ ਲੱਭਦੀ ਪਈ ਆ। ਬਿਲਕੁਲ ਵੀਰੇ ਬਿਲਕੁਲ। ਵੇਖੋ ਵੀਰੇ, ਗੇਟ ਗੇਟ ਤੇ ਥਣ ਲੱਗਿਆ ਜੀ। ਚੰਗੀ ਵੈੜ ਆ ਵੀਰੇ, ਖੀਰੀ ਵੱਛੀ ਆ ਗਈ ਆ, ਕੱਦ ਕਾਠ ਫੁੱਲ ਆ।
ਬਰੀਡ ਕੁਆਲ
ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਵਾ, ਛੱਡ ਕੇ ਨਹੀਂ ਜਾਊਗਾ।
ਬਾਕੀ ਇਹ ਨਹੀਂ ਮਤਲਬ ਕਹਿਣ ਦੀ ਗੱਲ ਆ। ਆਹ ਵੇਖ ਲਓ, ਭਾਵੇਂ ਮੂੰਹ ਪੁੱਟ ਕੇ ਵਿਖਾ ਦਿੰਨੇ ਆ, ਪਰ ਜਿਹੜਾ ਇਹਦਾ ਰੇਟ ਮੰਗ ਲੈਣਾ ਨਾ, ਇਹ ਤੋਂ ਵੱਧ ਇਹਦਾ ਖਰਚਾ ਹੀ ਆ ਗਿਆ ਸਾਮਾਨ ਦਾ।
ਠੀਕ ਹੈ ਜੀ, ਹਾਂਜੀ, ਕਿਆ ਬਾਤ ਹੈ ਜੀ। ਵੇਖ ਲਓ ਵੀਰੇ, ਚੈੱਕ ਕਰ ਲਓ।
ਆ ਵੇਖ ਲਓ,
ਕਿਆ ਬਾਤਾਂ ਨੇ ਜੀ। ਠੀਕ ਹੈ ਵੀਰੇ।
ਦੋਂਦੀ ਹੋਈ ਨਹੀਂ ਅਜੇ, ਕੱਢੇ ਆ ਮਤਲਬ ਬਰਾਬਰ ਨਹੀਂ ਹੋਈ।
ਕੱਢੇ ਆ ਦੰਦ ਹੈ ਦੋਂਦ ਦੇ, ਖੀਰੀ ਵੱਛੀ ਆ ਜੀ, ਦੋਂਦ ਦੇ ਦੰਦ ਕੱਢੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਵੱਛੀ?
ਭਾਜੀ ਮੁੱਲ ਮਤਲਬ ਜਿੱਦਾਂ ਤੇਜ਼ੀ ਚੱਲਦੀ ਆ, ਇਹੋ ਜਿਹੀਆਂ ਵੈੜਾਂ ਇੱਕ 20 20 30 ਦੀਆਂ ਵਿਕਦੀਆਂ ਏ, ਹਨਾ।
ਹਾਂਜੀ ਹਾਂਜੀ
ਆਪਾਂ ਮੁੱਲ ਨਾ ਇੱਕ 20 30 ਕਰਨਾ ਨਾ ਲੱਖ ਕਰਨਾ, ਵੈੜ ਦੇਣੀ 95,000 ਦੀ।
ਹਾਂਜੀ। 95 ਦੀ।
ਹਾਂਜੀ,
ਮਾਨਤਾਨ ਵੀਰੇ ਛੋਟ ਛਾੜ।
ਜੈਸ ਨੂੰ 85,000 ਦੀ ਵੈੜ ਦੇ ਦਾਂਗੇ, 85 ਦੀ ਦੇ ਦਾਂਗੇ।
85,000 ਦੀ। ਵੇਖੋ ਵੀਰਿਓ ਜਾਇਜ਼ ਮੁੱਲ ਆ, ਦਿਨ ਦਾ ਖੜਦੀ ਆ ਵੱਛੀ। ਵੀਰ ਨੇ ਦੱਸਿਆ 10-12 ਦਿਨ ਲੈ ਜੂ, ਪਰ ਵੱਛੀ ਵੱਛੀ ਆ ਵੀਰਿਓ, ਖੀਰੀ ਵੱਛੀ ਆ, ਕੱਦ ਕਾਠ ਵਾਲੀ ਆ, ਚੰਗੀ ਬਰੀਕੀ ਚ ਵੈੜ ਆ, ਚੰਗੀ ਆ ਜੀ, ਰਿਕਾਰਡ ਵੀ ਚੰਗਾ ਰਹੂਗਾ ਦੁੱਧ ਦਾ ਇਹਦਾ।
ਪਰ ਜਿਹੜਾ ਬਹੁਤ ਵਧੀਆ, ਬਹੁਤ ਵਧੀਆ ਜਿਹਨੂੰ ਕਹਿੰਦੇ ਆ ਨਾ, ਐਵੇਂ
ਠੀਕ ਹੈ ਵੀਰੇ। ਬਾਕੀ ਚਲੋ 85 ਚੋਂ ਵੀ ਦੂਰ ਆਇਆ ਵੀਰਾਂ ਦਾ ਛੋਟ ਛਾੜ ਕਰ ਦਿਓ, ਮਾਨ ਤਾਨ ਕਰਿਓ ਹਨਾ ਜੀ।
ਥੋੜੀ ਬਹੁਤੀ ਛੋਟ ਹੋਊਗੀ, ਮਾਨਤਾ ਨਹੀਂ ਹੋਊਗਾ ਐਵੇਂ ਕਹੀਏ।
ਬਿਲਕੁਲ ਜੀ,
ਭਾਵੇਂ ਕੋਈ ਵੇਚਣ ਵਾਲਾ ਲੈ ਜੇ 4 ਦਿਨ ਸਾਂਭ ਕੇ, ਲੱਖ ਤੋਂ ਬਾਹਰ ਜਿਹਨੂੰ ਮਰਜ਼ੀ ਵੱਛੀ ਵੇਚ ਦੇ।
ਬਿਲਕੁਲ ਜੀ।
ਹਾਂਜੀ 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 ਹਾਂਜੀ।
ਵੇਖੋ ਜੀ ਰੇਟ ਵੀਰ ਦੇ ਜਾਇਜ਼ ਆ। ਹਾਂਜੀ ਵੀਰੇ ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀ ਵੀਰ ਜੀ ਪਹਿਲਾ ਸੂਆ ਵੱਛੀ, ਮੂੰਹ ਦੀ ਚਾਰ ਦੰਦ, ਅੱਜ ਰਾਤ ਸੂਈ ਆ।
ਅੱਛਾ ਜੀ, ਕਿਆ ਬਾਤਾਂ ਵੀਰੇ, ਕਿੱਥੋਂ ਲੈ ਕੇ ਆਉਂਦੇ ਹੋ ਇਹ ਜਿਹੇ ਤੋਹਫੇ?
ਹਾਂਜੀ। ਆ
ਚੰਗੀ ਨਗੀਨੇ ਆ ਜੀ, ਕਿਆ ਬਾਤਾਂ ਜੀ।
ਇਹੋ ਜਿਹੇ ਤੋਹਫੇ ਤੁਹਾਨੂੰ ਪਤਾ ਜਦੋਂ ਆਪਣੇ ਕੋਲ ਉਦੋਂ ਹੀ ਤੁਹਾਨੂੰ ਸੱਦੀਦਾ, ਐਵੇਂ ਰੋਜ਼ ਦਿਹਾੜੀ ਸੱਦਦੇ ਰਹੀਏ ਕੋਈ ਫਾਇਦਾ ਨਹੀਂ। ਅੱਵਲ ਤਾਂ ਖਲੋਂਦਾ ਹੀ ਨਹੀਂ ਮਾਲ ਲਗਭਗ।
ਬਿਲਕੁਲ ਜੀ, ਬਿਲਕੁਲ ਵੀਰੇ ਬਿਲਕੁਲ।
ਵੈੜਾਂ ਤੁਹਾਨੂੰ ਪਤਾ ਸਾਫ ਸੁਥਰੀ ਲਈਦੀ ਹੈ, ਨਹੀਂ ਤੇ ਇਹ ਨਹੀਂ ਲਿਆ ਲਿਆ ਬੰਨੀ ਜਾ ਵੀ ਮਤਲਬ ਨਾਗੀ ਪੂਰੇ ਕਰਨੇ।
ਕਦੋਂ ਦੀ ਸੂਈ ਵੀਰ ਜੀ?
ਇਹ ਰਾਤ ਸੂਈ ਸ਼ਾਮੀ, ਕੱਲ ਸ਼ਾਮੀ ਸੂਈ ਹੈ।
ਅੱਛਾ ਜੀ, ਤੋਰੋ ਵੀਰ ਜੀ ਇਹਨੂੰ ਵੀ।
ਹਾਂਜੀ ਹਾਂਜੀ।
ਇਹ ਕਿਵੇਂ ਆ ਦੰਦੋਂ ਵੀਰ ਜੀ?
ਇਹ ਦੰਦੋਂ ਚੌਗੀ ਹੈ ਭਾਈ।
ਇਹ ਚਾਰ ਦੰਦ ਆ ਗਈ ਹੈ ਨਾ ਜੀ। ਠੀਕ ਹੈ ਵੀਰੇ। ਵੇਖੋ ਵੀਰੇ ਇਹ ਵੀ ਚੰਗੀ ਵੈੜ ਆ, ਰਾਜੀ ਆ, ਲੰਮੀ ਬੇਲ ਆ ਗਈ ਆ ਵੀਰਿਓ, ਚੰਗੀ ਵੈੜ ਆ ਗਈ ਆ, ਰੰਗ ਬਾਜ ਆ ਜੀ। ਬਾਕੀ ਤੋਰਾ ਚੈੱਕ ਕਰੋ ਵੀਰਿਓ, ਕਿਆ ਬਾਤਾਂ ਨੇ, ਚੰਗੀ ਘੈਂਟ ਵੈੜ ਆ ਇਹ ਵੀ, ਸ਼ਕੀਨ ਵੱਛੀ ਆ ਵੀਰਿਓ, ਚਾਰ ਦੰਦ ਆ, ਤਾਜੀ ਸੂਈ ਆ, ਚੰਗੀ ਬਰੀਡ ਚ ਆ ਵੱਛੀ ਇਹ ਵੀ ਵੀਰਿਓ। ਠੀਕ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਭਾਜੀ ਇਹਨੇ ਵਛਾ ਦਿੱਤਾ।
ਇਹ ਬੱਚਾ ਪਾ ਲੈਣਾ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰਿਓ ਨੋਕ ਵਾਲਾ ਥਣ ਲੱਗਿਆ, ਗੇਟ ਗੇਟ ਤੇ ਥਣ ਲੱਗਿਆ, ਚੰਗਾ ਥਣ ਲੱਗਿਆ ਵੀਰਿਓ। ਕਿੰਨੀ ਗਾਂ ਨੂੰ ਬਣੀ ਆ ਉਨੀ ਪਛਾਣ ਨੂੰ ਬਣੀ ਆ ਵੈੜ, ਚੰਗੀ ਸ਼ਕੀਨ ਵੈੜ ਆ ਵੀਰਿਓ ਇਹ ਵੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਹੈ?
ਭਾਜੀ
ਹਾਂਜੀ ਵੀਰ ਜੀ ਕੀ ਮੁੱਲ ਕਰ ਲੈਣਾ?
ਵੈੜ ਮਤਲਬ ਇਹ ਵੀ ਇੱਕ 20 30 ਦੀ ਆ, ਜਿੱਦਾਂ ਬਾਜ਼ਾਰ ਚੱਲਦਾ ਪਿਆ ਹਨਾ।
ਹਾਂਜੀ ਹਾਂਜੀ
ਮੁੱਲ ਇਹਦਾ ਭਾਵੇਂ ਵੱਛੀ ਦਾ ਲੱਖ ਕਰ ਲਓ, ਇੱਕ 10 ਕਰਾ ਲਓ, ਇੱਕ 5 ਕਰਾ ਲਓ, ਵੱਛੀ ਜੈਸ ਨੂੰ 90 ਦੀ ਦੇ ਦਈਏ ਵੀ।
ਹਾਂਜੀ। 90 ਦੀ?
ਹਾਂਜੀ।
ਹੋਰ ਛੋਟ ਕਰ ਦਿਓ ਵੀਰੇ।
85,000 ਚੋਂ 2,000 ਛੋਟ ਕਰ ਦਾਂਗੇ, 85, ਪੂਰੇ 80,000 ਦੀ ਵੱਛੀ ਜੈਸ ਨੂੰ ਦੇ।
83,000 ਦੀ, ਪੂਰੇ 80,000 ਦੀ।
ਹਾਂਜੀ।
ਠੀਕ ਹੈ ਵੀਰੇ।
ਯਾਰ
ਵੇਖ ਲਓ ਜੀ, ਵੀਰ ਕਹਿੰਦਾ ਪੂਰੇ 80 ਦੀ ਦੇ ਦਾਂਗੇ ਵੈੜ। ਵੀਰੇ ਉਹ ਚੰਗੀ ਸ਼ਕੀਨ ਵੈੜ ਆ ਗਈ ਆ।
ਪਰ ਲੱਭਦੀਆਂ ਨਹੀਂ ਘਰ ਘਰ, ਨਾ ਜੰਮਦੀਆਂ ਨਾ ਆਪਾਂ ਨੂੰ ਰੋਜ਼ ਦਿਹਾੜੀ ਇਹੋ ਜਿਹੀਆਂ ਮਿਲਦੀਆਂ, ਠੀਕ ਹੈ ਨਾ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਬਿਲਕੁਲ ਚੰਗੀਆਂ ਵੈੜਾਂ ਨੇ।
20 ਪਿੰਡ ਫਿਰ ਲਏ ਕੋਈ, ਪਰ ਆਣ ਕੇ ਬੇਸ਼ੱਕ ਵੈੜਾਂ ਹੋਣਗੀਆਂ ਪਰ ਵਿਰਲੀਆਂ ਕਿਤੇ ਹੋਣ। ਮਤਲਬ ਵੇਖ ਲਓ ਭਾਵੇਂ ਖੀਰਾ ਬੱਚਾ ਇਹ ਚੌਗੀ ਆ ਮੂੰਹ ਦੀ ਹਨਾ, ਨਾ ਆਪਾਂ ਨੂੰ ਰੋਜ਼ ਲੱਭਦੀਆਂ ਕਿਤੇ ਰੱਬ ਸੋਭੀ, ਜੇ ਕੋਈ ਵੀਰ ਲੈ ਜੇ ਤੇ ਇੱਕੋ ਘਰੇ ਮੈਂ ਕਹਿੰਦਾ ਜੋੜਾ ਲੈ ਜੇ, ਬਹੁਤ ਚੰਗੀ ਗੱਲ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰੇ ਬਿਲਕੁਲ। ਠੀਕ ਹੈ ਜੀ। ਵੀਰ ਜੀ, ਜੇ ਕੋਈ ਜੋੜਾ ਪਾਲੂਗਾ ਤੇ ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ ਕਰ।
ਠੀਕ ਹੈ ਵੀਰੇ, ਹੋਰ ਕਰ ਦਿਓ ਮਾਨਤਾਨ, ਹਨਾ ਜੀ? ਠੀਕ ਹੈ ਜੀ, ਇਹ 80 ਦੀ ਕਹਿ ਦਿੱਤਾ ਹਨਾ?
ਹਾਂਜੀ, ਉਹ 85 ਦੀ ਗਿਆ।
ਠੀਕ ਹੈ ਜੀ, ਉਹ 85 ਦੀ ਹੈ। ਬਾਕੀ ਵੀਰੇ ਫੋਨ ਲਾ ਲਿਓ, ਮਾਨਤਾਨ ਵੀਰਾਂ ਦਾ ਜ਼ਰੂਰ ਹੋਣਗੇ।
ਪਰ ਵੈੜਾ ਨਿੰਦੂ ਨਾ ਆਣ ਕੇ ਕੋਈ, ਬੇਸ਼ੱਕ ਭਾਵੇਂ ਨਿਆਣਾ ਘਲਾ ਦੇ ਘਰੋਂ ਵੀ ਵੈੜਾ ਲੈ ਆ ਜਾ ਕੇ, ਜੇ ਕੋਈ ਆਣ ਕੇ ਨੁਕਸ ਵੀ ਕੱਢਦੇ ਨਾ ਕਿਸੇ ਗੱਲੋਂ, ਧਾਰ ਤੋਂ, ਠੰਡੀਆਂ ਧੀਰੀਆਂ, ਕੋਈ ਵੀ ਗੱਲ ਨਹੀਂ।
ਬਿਲਕੁਲ ਜੀ, ਚੰਗੀਆਂ ਸ਼ਕੀਨ ਵੈੜਾਂ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ, ਇਹ ਬਾਰੇ ਦੱਸਿਓ।
ਇਹ ਭਾਜੀ ਦੂਜਾ ਸੂਆ ਵੱਛੀ ਸੂਣੀ ਹੈ, ਇਹ ਵੀ ਆਪਣੇ ਲਾਗੋਂ ਹੀ ਫਾਰਮ ਚੋਂ ਲਈ ਆ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਨੇ 15 ਤੋਂ 16 ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਐਰਕਾ ਵੈੜ 17 18 ਕਿਲੋ ਦਊਗੀ, ਬਾਕੀ ਆਪਣੀ ਸੇਵਾ ਦਾ ਡਿਪੈਂਡ ਆ। ਆਪਾਂ ਕਹਿ ਦਈਏ ਵੀ ਜਾਂਦੇ ਆ ਜਿਹੜੀ ਮਤਲਬ 2 ਦਿਨਾਂ ਦੇ ਵਿੱਚ ਕੀ ਨਹੀਂ ਕਹੇ ਵੀ ਹੁਣ ਹੀ ਕੈਨ ਭਰ ਦਿਓ, ਤੇ ਗੱਲ ਹੁੰਦੀ ਨਹੀਂ।
ਕਿੰਨੇ ਦਿਨ ਬਾਕੀ ਵੀਰੇ? 12 ਦਿਨ।
ਹਾਂਜੀ, ਵੱਧ ਤੋਂ ਵੱਧ ਇਹ ਹਫਤਾ ਲਊਗੀ ਵੈੜ।
ਕਿੰਨੇ ਦਿਨ ਬਾਕੀ ਦੱਸਿਆ? ਹਫਤਾ ਰਹਿ ਜੂ।
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਵੀਰ ਜੀ। ਵੇਖੋ ਵੀਰੇ, ਉਹ ਵੀ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਪਿਆ, ਵੱਡੇ ਪੱਲੇ 'ਚ ਆ ਗਈ ਆ, ਲੰਮੀ ਬੇਲ ਆ ਗਈ ਆ, ਰੰਗ ਬਾਜ ਆ ਗਈ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਦਿਓ ਵੀਰੇ। ਬਾਕੀ ਢਿੱਲਾਂ ਢੁੱਲਾਂ ਬਹੁਤ ਨੇ, ਵੱਧਰਾਂ ਬਹੁਤ ਨੇ, ਸਭ ਭਰ ਲੂਗੀ ਵੈੜ ਹਨਾ ਵੀਰੇ।
ਹਾਂਜੀ ਹਾਂਜੀ।
ਦਿਨ ਵੀਰ ਜੀ ਲੈ ਖੜਦੀ ਆ ਹਜੇ, ਪਰ ਇਹ ਵੈੜ ਬਣੂ ਬਹੁਤ ਜ਼ਿਆਦੀ। ਇਹ ਵੀ ਵੱਡੇ ਪੱਲੇ 'ਚ ਵੈੜ ਆ ਗਈ ਆ, ਫੁੱਲ ਰਾਜੀ ਆ, ਲੰਮੀ ਬੇਲ ਆ ਵੀਰਿਓ। ਬਾਕੀ ਚੈੱਕ ਕਰ ਲਓ। ਠੀਕ ਹੈ ਜੀ, ਲੈ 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 ਜੀ ਲੈ।
ਉਹ ਠੰਡੀ ਧੀਰੀ ਹੈ।
ਠੀਕ ਆ ਜੀ। ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਾਕੀ ਨਾੜਾਂ ਨੂੜਾਂ ਚੈੱਕ ਕਰ ਲਓ।
ਬਾਕੀ ਇਹ ਢੱਲਾਂ ਢੁੱਲਾਂ ਵੇਖੋ ਤੁਸੀਂ।
ਚੰਗੇ ਰਿਕਾਰਡ ਵਾਲੀ ਆ, ਨਿਸ਼ਾਨੀਆਂ ਦੁੱਧ ਵਾਲੀਆਂ ਪੂਰੀਆਂ ਨੇ ਵੈੜ ਦੀਆਂ, ਚੰਗੀ ਸ਼ਕੀਨ ਵੈੜ ਹੈ ਵੀ।
ਹਾਂਜੀ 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 ਹਾਂਜੀ।
ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਭਾਜੀ ਵੈੜ ਦਾ ਮੁੱਲ ਭਾਵੇਂ 85 80 ਜੋ ਮਰਜ਼ੀ ਕਰ ਲਈਏ, 75 ਦੀ ਦੇ ਦਈਏ ਵੈੜ।
75 ਦੀ।
ਹਾਂਜੀ
ਹੋਰ ਮਾਨਤਾਨ ਛੋਟ ਕਰ ਦੋਗੇ ਵੀ ਇਹਨੇ ਸਾਹਮਣੇ ਹੀ ਦੱਸ ਦੇਣਾ, ਹੋਰ ਜਾਣ ਦਿਓ।
ਭਾਜੀ, ਸਾਂਭ ਕੇ ਆਪਣੇ ਕੋਲ 3000 ਨਫਾ ਲੈ ਲਏ ਚਾਰ ਭਾਵੇਂ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਚਣ ਵਾਲਾ ਹੀ ਲੈ ਜੇ ਕੋਈ।
ਕਿੰਨੇ ਦੀ ਹੁਣ ਵੀਰੇ ਦੇ ਦੇਣੀ? ਕਰ ਦੋ ਮਨ।
ਵੈੜ ਜਿਹੜੀ ਦੇ ਦੇਣੀ ਤੁਸੀਂ ਕਹੋਗੇ ਹੈਰਾਨਗੀ ਵਾਲੀ ਗੱਲ ਆ।
ਹਾਂਜੀ ਹਾਂਜੀ।
ਜਿਹੜਾ ਮੁੱਲ ਉਹ ਵੀ ਕੀਤਾ ਨਾ, ਬੇਸ਼ੱਕ ਵੀਡੀਓ ਭਾਵੇਂ ਪਰਸੋਂ ਤੱਕ ਚੌਥ ਤੱਕ ਗੋਵਿੰਦਾ ਰੇ, ਜੇ ਇਹ ਭਾਅ ਦੀਆਂ ਇਦਾਂ ਦੀਆਂ ਵੱਛੀਆਂ ਕੋ ਦੇ ਦੇਗਾ ਨਾ, ਤੇ ਫਿਰ ਆਪਣੇ ਨਾਲ ਗੱਲ ਕਰਿਓ ਵੀ ਵੱਧ ਜਾਂ ਜਾਇਜ਼ ਨਜਾਇਜ਼ ਗੱਲ ਕੀਤੀ, ਠੀਕ ਹੈ ਨਾ ਕਿ ਨਹੀਂ?
ਠੀਕ, ਨਹੀਂ ਰੇਟ ਜਾਇਜ਼ ਹੈ ਤੁਹਾਡੇ ਵੀਰ ਜੀ। ਨਹੀਂ, ਜਾਇਜ਼ ਹੈ, ਜਾਇਜ਼ ਹੈ।
ਹਾਂਜੀ ਹਾਂਜੀ। ਮੁੱਲ ਇਹਦਾ 70 ਆਇਆ 75, ਵੱਛੀ ਦਾਂਗੇ 68,000 ਦੀ।
ਹਾਂਜੀ, 68 ਦੀ।
ਹਾਂਜੀ,
ਦੋ ਹੀ ਹੋਰ ਜਾਣ ਦਿਓ, 66 ਦੀ।
65,000 ਚੋਂ 3000 ਛੋਟ ਕਰਾਂਗੇ ਬਾਹਰ ਦੀ। ਹਾਂਜੀ,
62,000 ਦੀ, 62,000 ਦੀ। ਬਾਕੀ ਕੋਈ ਵੀਰ ਫੋਨ ਲਾਵੇ, ਮੋੜਦੇ ਨਹੀਂ ਹਨਾ ਜੀ?
ਬਾਹਰ ਦੀ ਦੇਣੀ ਆ ਵੱਛੀ।
ਅੱਛਾ ਜੀ, ਬਾਕੀ ਕੋਈ ਵੀਰ ਫੋਨ ਲਾ ਲੇ, ਕੋਈ ਨਹੀਂ, ਮਾਨਤਾਨ ਕਰ ਦਿਓ ਵੀਰੇ।
ਹਾਂਜੀ, ਮਾਨਤਾਨ ਭਾਈ ਇਹ ਤੋਂ ਅੱਗੇ ਕਿਸੇ ਨੇ, ਤੁਸੀਂ ਵੀ ਜਾਣੇ ਜੀ ਕਿੰਨੀ ਕੁ ਪੋਲੀ ਦੇਤੀ ਹੈਗੀ, ਤੁਹਾਨੂੰ ਪਤਾ ਲੱਗ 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 ਜਦੋਂ।
ਨਹੀਂ, ਠੀਕ ਹੈ, ਠੀਕ ਹੈ, ਚਲੋ ਕੋਈ ਨਾ, ਕਰ ਦਿਓ ਮਾਨਤਾਨ। ਦੂਰੋਂ ਵੀਰਾਂ ਦਾ ਫੋਨ ਆਉਂਦਾ, ਕਿਰਾਇਆ ਭਾੜਾ ਪੈਂਦਾ, ਜਾਣ ਦਿਓ।
ਹਾਂਜੀ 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 ਹਾਂਜੀ। ਬਾਕੀ ਇੱਕ ਵਾਰੀ ਵੈੜਾਂ ਦੇ ਦਰਸ਼ਨ ਕਰਾਓ ਫੇਰ ਵੀਰ ਨੂੰ।
ਬਿਲਕੁਲ ਵੀਰੇ, ਬਿਲਕੁਲ। ਵੇਖੋ ਵੀਰ ਜੀ, ਚੰਗੀਆਂ ਵੈੜਾਂ ਵੀਰ ਕੋਲੇ, ਰੇਟ ਵੀਰ ਤੇ ਜਾਇਜ਼ ਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਵੀਰੇ, ਪਸ਼ੂ ਤੇ ਲਾ ਕੇ ਜ਼ਰੂਰ ਪਹੁੰਚਿਆ ਕਰੋ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਵੈੜਾਂ ਛੱਡ ਕੇ ਨਹੀਂ ਜਾਂਦਾ ਵੀਰਿਓ। ਚੰਗੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ, ਬਰੀਡ ਬਾਕੀ ਦੰਦਾਂ 'ਚ ਵੈੜਾਂ ਨੇ ਵੀਰਿਓ, ਚੰਗੀਆਂ ਵੈੜਾਂ ਨੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਨਾਂ ਦੱਸ ਦਿਆਂ ਆਪ ਦਾ ਫਿਰ।
ਨਾਂ ਵੀਰ ਜੀ ਆਪਣਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਹਾਂਜੀ। ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।